ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 812 ਤੋਂ ਲੈ ਕੇ 813 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਸਰਵਨੀ ਸੁਨੋ ਹਰ ਹਰ ਹਰੇ ਠਾਕੁਰ ਜਸ ਗਾਵੋ। ਸੰਤ ਚਰਨ ਕਰ ਸੀਸ ਧਰ ਹਰ ਨਾਮ ਧਿਆਵੋ। ਕਰ ਕਿਰਪਾ ਦਿਆਲ ਪ੍ਰਭ ਇਹ ਨਿਧ ਸਿਧ ਪਾਵੋ। ਸੰਤ ਜਨਾਂ ਕੀ ਰੇਣੁਕਾ ਲੈ ਮਾਥੈ ਲਾਵੋ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਕੰਨਾਂ ਰਾਹੀਂ ਪਰਮੇਸ਼ਰ ਦੀ ਸਿਫਤ ਸਲਾਹ ਸੁਣੀਏ ਤੇ ਹਮੇਸ਼ਾ ਉਸ ਪਰਮੇਸ਼ਰ ਦਾ ਜਸ ਗਾਈਏ, ਉਹਦੀ ਸਿਫਤ ਸਲਾਹ ਕਰੀਏ ਤੇ ਸੁਣੀਏ। ਕਹਿੰਦੇ ਸੰਤ ਜਨਾਂ ਦੇ ਚਰਨਾਂ ਦੇ ਉੱਪਰ ਮੈਂ ਆਪਣੇ ਪੈਰ, ਸੰਤ ਜਨਾਂ ਦੇ ਚਰਨਾਂ ਦੇ ਉੱਪਰ ਮੈਂ ਆਪਣੇ ਹੱਥ ਤੇ ਆਪਣਾ ਸਿਰ ਰੱਖ ਕੇ ਪਰਮੇਸ਼ਰ ਦਾ ਨਾਮ ਧਿਆਵਾਂ। ਸੰਤ ਜਨਾਂ ਦੇ ਚਰਨ ਤੇ ਮੇਰਾ ਸੀਸ ਹੋਵੇ ਤੇ ਮੇਰੇ ਹੱਥ ਹੋਣ, ਤੇ ਮੈਂ ਇਸ ਤਰ੍ਹਾਂ ਪਰਮੇਸ਼ਰ ਦਾ ਸਦਾ ਹੀ ਨਾਮ ਧਿਆਵਾਂ। ਕਹਿੰਦੇ ਹੇ ਪਰਮੇਸ਼ਰ ਜੀ, ਮੇਰੇ ਤੇ ਕਿਰਪਾ ਕਰੋ ਦਿਆਲੂ ਜੀ, ਕਿ ਮੈਨੂੰ ਤੇਰੇ ਸੰਤ ਜਨਾਂ ਦੀ ਧੂੜ ਮਿਲੇ ਜੋ ਮੈਂ ਆਪਣੇ ਮੱਥੇ ਤੇ ਲਾਵਾਂ। ਇਹ ਮੇਰੇ ਲਈ ਸੰਸਾਰ ਦੀਆਂ 9 ਨਿਧੀਆਂ ਤੇ 18 ਸਿੱਧੀਆਂ ਨੇ, ਇਹੀ ਮੇਰੇ ਲਈ ਖਜ਼ਾਨਾ ਹੈ। ਕਿਉਂਕਿ ਸੰਤ ਜਨਾਂ ਦੀ ਸੰਗਤ ਵਿੱਚ ਬੈਠਿਆਂ ਪਰਮੇਸ਼ਰ ਦਾ ਨਾਮ ਚੇਤੇ ਆਉਂਦਾ ਹੈ, ਪਰਮੇਸ਼ਰ ਦਾ ਨਾਮ ਹੀ ਪਰਮੇਸ਼ਰ ਦੇ ਨਾਲ ਮਿਲਾ ਦਿੰਦਾ ਹੈ। ਨੀਚ ਤੇ ਨੀਚ ਅਤ ਨੀਚ ਹੋਏ ਕਰ ਬਿਨੋ ਬੁਲਾਵੋ, ਪਾਵ ਮਲੋਵਾਂ ਆਪ ਤਿਆਗ ਸੰਤ ਸੰਗ ਸਮਾਵੋ। ਕਹਿੰਦੇ ਮੈਂ ਬਹੁਤ ਹੀ ਨਿਮਰਤਾ ਦੇ ਵਿੱਚ ਸੰਤ ਜਨਾਂ ਨੂੰ ਬੇਨਤੀ ਕਰਾਂ, ਉਹਨਾਂ ਦੇ ਅੱਗੇ ਅਰਦਾਸ ਕਰਾਂ, ਉਹਨਾਂ ਦੇ ਕਹਿੰਦੇ ਪੈਰ ਘੁੱਟਾਂ, ਆਪਾ ਤਿਆਗ ਦੇਵਾਂ ਤੇ ਸੰਤ ਜਨਾਂ ਦੀ ਸੰਗਤ ਵਿੱਚ ਟਿਕਿਆ ਰਹਾਂ। ਸਾਸ ਸਾਸ ਨਹਿ ਵੀਸਰੈ ਅਨ ਕਤੇ ਨ ਤਾਵੋ। ਸਫਲ ਦਰਸ਼ਨ ਗੁਰ ਭੇਟੀਐ ਮਾਨ ਮੋਹ ਮਿਟਾਵੋ। ਕਹਿੰਦੇ ਹਰ ਇੱਕ ਸਾਹ ਦੇ ਨਾਲ ਮੈਂ ਪਰਮੇਸ਼ਰ ਦਾ ਨਾਮ ਜਪਾਂ, ਪਰਮੇਸ਼ਰ ਨੂੰ ਕਦੇ ਨਾ ਭੁੱਲਾਂ ਤੇ ਕਦੇ ਮੇਰਾ ਧਿਆਨ ਪਰਮੇਸ਼ਰ ਵੱਲੋਂ ਭਟਕ ਕੇ ਇੱਧਰ ਉੱਧਰ ਨਾ ਜਾਏ। ਕਹਿੰਦੇ ਗੁਰੂ ਦਾ ਦਰਸ਼ਨ ਸਾਡੇ ਜੀਵਨ ਨੂੰ ਸਫਲ ਕਰ ਦੇਣ ਵਾਲਾ ਹੈ, ਜੋ ਸਾਡੇ ਅੰਦਰੋਂ ਅਹੰਕਾਰ ਤੇ ਮੋਹ ਖਤਮ ਕਰ ਦਿੰਦਾ ਹੈ।
ਸਤ ਸੰਤੋਖ ਦਇਆ ਧਰਮ ਸੀਗਾਰ ਬਨਾਵੋ, ਸਫਲ ਸੁਹਾਗਣ ਨਾਨਕਾ ਆਪਣੇ ਪ੍ਰਭ ਪਾਵੋ। ਕਹਿੰਦੇ ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਮੈਂ ਸੱਤ, ਸੰਤੋਖ, ਦਇਆ, ਧਰਮ ਵਰਗੇ ਆਤਮਿਕ ਗੁਣ ਮੇਰੇ ਵਿੱਚ ਆ ਜਾਣ। ਫਿਰ ਕਹਿੰਦੇ ਜਿਹੜੀ ਜੀਵ ਇਸਤਰੀ, ਨਾਨਕ ਜੀ ਕਹਿੰਦੇ, ਪਰਮੇਸ਼ਰ ਨੂੰ ਪਾ ਜਾਂਦੀ ਹੈ, ਉਹ ਸਫਲ ਸੁਹਾਗਣ ਹੈ। ਕਹਿੰਦੇ ਇਸ ਤਰ੍ਹਾਂ ਦਾ ਮੇਰਾ ਜੀਵਨ ਬਣ ਜਾਏ। ਬਿਲਾਵਲ ਮਹੱਲਾ ਪੰਜਵਾਂ। ਅਟਲ ਬਚਨ ਸਾਧੂ ਜਨਾ ਸਭ ਮਹਿ ਪ੍ਰਗਟਾਇਆ, ਜਿਸ ਜਨ ਹੋਆ ਸਾਧ ਸੰਗ ਤਿਸ ਭੇਟੈ ਹਰਿ ਰਾਇਆ। ਕਹਿੰਦੇ ਜਿਹੜੇ ਸਾਧੂ ਜਨ ਨੇ ਉਹਨਾਂ ਦੇ ਬਚਨ ਅਟਲ ਹੁੰਦੇ ਨੇ। ਸਭ ਮਹਿ ਪ੍ਰਗਟਾਇਆ, ਉਹਨਾਂ ਦਾ ਇਹ ਅਟਲ ਬਚਨ ਹੈ ਕਿ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਹਰ ਇੱਕ ਘਟ ਵਿੱਚ ਪ੍ਰਗਟ ਹੋ ਸਕਦਾ ਹੈ। ਕਹਿੰਦੇ ਜਿਸ ਜੀਵ ਦੀ ਸੰਤ ਜਨਾਂ ਦੇ ਨਾਲ ਬੈਠਣੀ ਉੱਠਣੀ ਹੋ ਜਾਂਦੀ ਆ, ਸੰਗ ਹੋ ਜਾਂਦਾ, ਉਹਨਾਂ ਦਾ ਪਰਮੇਸ਼ਰ ਨਾਲ ਮਿਲਾਪ ਹੁੰਦਾ। ਇਹ ਪ੍ਰਤੀਤ ਗੋਬਿੰਦ ਕੀ ਜਪ ਹਰ ਸੁਖ ਪਾਇਆ, ਅਨੇਕ ਬਾਤਾਂ ਸਭ ਕਰ ਰਹੇ ਗੁਰ ਘਰ ਲੈ ਆਇਆ। ਰਹਾਉ। ਕਹਿੰਦੇ ਜਦੋਂ ਪਰਮੇਸ਼ਰ ਦੇ ਨਾਲ ਜੀਵ ਦੀ ਪ੍ਰੀਤ ਹੁੰਦੀ ਆ ਤਾਂ ਜੀਵ ਨੂੰ ਸੁੱਖ ਮਿਲਦਾ ਹੈ, ਤਾਂ ਜੀਵ ਪਰਮੇਸ਼ਰ ਦਾ ਨਾਮ ਜਪ ਕੇ ਸੁੱਖ ਪਾਉਂਦਾ ਹੈ। ਕਹਿੰਦੇ ਹੋਰ ਤੇ ਸਾਰੇ ਸਿਰਫ ਗੱਲਾਂ ਕਰਦੇ ਨੇ, ਪਰ ਗੁਰੂ ਦੀ ਸਿੱਖਿਆ ਤੇ ਚੱਲ ਕੇ ਜਦੋਂ ਉਹਦੀ ਪਰਮੇਸ਼ਰ ਦੀ ਭਗਤੀ ਹੁੰਦੀ ਹੈ ਤਾਂ ਜੀਵ ਦੇ ਹਿਰਦੇ ਵਿੱਚ ਪਰਮੇਸ਼ਰ ਆ ਵਸਦਾ ਹੈ। ਸਰਨ ਪਰੇ ਕੀ ਰਾਖਤਾ ਨਾਹੀ ਸਹਸਾਇਆ, ਕਰਮ ਭੂਮ ਹਰ ਨਾਮ ਬੋਏ ਔਸਰ ਦੁਲ ਪਾਇਆ। ਕਹਿੰਦੇ ਗੁਰੂ ਤੋਂ ਮੈਨੂੰ ਪਤਾ ਲੱਗਿਆ ਕਿ ਇਸ ਵਿੱਚ ਕੋਈ ਸ਼ੱਕ ਨਹੀਂ, ਜਿਹੜਾ ਜੀਵ ਪਰਮੇਸ਼ਰ ਦੀ ਸ਼ਰਨ ਪੈਂਦਾ, ਪਰਮੇਸ਼ਰ ਉਹਦੀ ਇੱਜ਼ਤ ਰੱਖਦਾ ਹੈ। ਇਹ ਜਿਹੜੀ ਸਾਡੀ ਕਹਿੰਦੀ ਧਰਤੀ ਰੂਪੀ ਸਾਡਾ ਸਰੀਰ ਹੈ, ਇਹਦੇ ਵਿੱਚ ਜਦੋਂ ਅਸੀਂ ਪਰਮੇਸ਼ਰ ਦੇ ਨਾਮ ਰੂਪੀ ਬੀਜ ਨੂੰ ਬੀਜਦੇ ਹਾਂ, ਫਿਰ ਹੀ ਸਫਲ ਹੈ। ਕਹਿੰਦੇ ਇਹ ਜਿਹੜਾ ਹੁਣ ਸਾਨੂੰ ਔਸਰ ਮਿਲਿਆ ਮਨੁੱਖਾ ਜਨਮ ਦਾ, ਇਹ ਬੜੀ ਮੁਸ਼ਕਿਲ ਨਾਲ ਮਿਲਦਾ। ਹੁਣ ਸਾਨੂੰ ਇਸ ਸਰੀਰ ਰੂਪ ਧਰਤੀ ਵਿੱਚ ਪਰਮੇਸ਼ਰ ਦਾ ਨਾਮ ਬੀਜਣਾ ਚਾਹੀਦਾ ਹੈ। ਅੰਤਰਜਾਮੀ ਆਪ ਪ੍ਰਭ ਸਭ ਕਰੇ ਕਰਾਇਆ, ਪਤਿਤ ਪੁਨੀਤ ਘਣੇ ਕਰੇ ਠਾਕੁਰ ਬਿਰਦਾਇਆ।
ਕਹਿੰਦੇ ਉਹ ਪਰਮੇਸ਼ਰ ਜੋ ਸਾਡੇ ਅੰਤਰ ਦੀ ਜਾਣਨ ਵਾਲਾ ਹੈ, ਸਭ ਕੁਝ ਉਹਦਾ ਕੀਤਾ ਹੋ ਰਿਹਾ ਹੈ। ਕਹਿੰਦੇ ਉਹਨੇ ਅਣਗਿਣਤ ਲੋਕ ਜਿਹੜੇ ਵਿਕਾਰੀ ਸੀ ਉਹਨਾਂ ਨੂੰ ਪਵਿੱਤਰ ਬਣਾ ਦਿੱਤਾ। ਇਹ ਉਹਦਾ ਕਹਿੰਦੇ ਮੁੱਢ ਕਦੀਮਾਂ ਦਾ ਸੁਭਾਅ ਹੈ, ਵਿਕਾਰਾਂ ਚੋਂ ਕੱਢ ਕੇ ਜੀਵ ਨੂੰ ਪਵਿੱਤਰ ਬਣਾ ਦਿੰਦਾ ਹੈ। ਮਤ ਭੂਲੋ ਮਾਨੁਖ ਜਨ ਮਾਇਆ ਪਰਮਾਇਆ, ਨਾਨਕ ਤਿਸ ਪਤ ਰਾਖਸੀ ਜੋ ਪ੍ਰਭ ਪਹਿਰਾਇਆ। ਕਹਿੰਦੇ ਹੇ ਜੀਵ, ਇਹ ਗੱਲ ਭੁੱਲ ਨਾ ਜਾਈਂ, ਤੂੰ ਮਾਇਆ ਦੇ ਵਿੱਚ ਭਰਮ ਰਿਹਾ ਹੈ। ਨਾਨਕ ਜੀ ਕਹਿੰਦੇ ਨੇ ਜਿਸ ਨੂੰ ਵੀ ਪਰਮੇਸ਼ਰ ਨੇ ਵਡਿਆਈ ਦਿੱਤੀ ਹੈ ਉਸ ਦੀ ਪੱਤ ਆਪ ਰੱਖਦਾ ਹੈ। ਬਿਲਾਵਲ ਮਹੱਲਾ ਪੰਜਵਾਂ। ਮਾਟੀ ਤੇ ਜਿਨ ਸਾਜਿਆ ਕਰ ਦੁਰਲਭ ਦੇਹ, ਅਨੇਕ ਛਿਦਰ ਮਨ ਮਹਿ ਟਕੇ ਨਿਰਮਲ ਦ੍ਰਿਸ਼ਟਿ। ਕਿਉ ਬਿਸਰੈ ਪ੍ਰਭ ਮਨੈ ਤੇ ਜਿਸ ਕੇ ਗੁਣ ਇਹ। ਪ੍ਰਭ ਤਜ ਰਚੇ ਜੇ ਆਨ ਸਿਉ ਸੋ ਰਲੀਐ ਖੇਹ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਜਿਸ ਨੇ ਮਿੱਟੀ ਤੋਂ ਲੈ ਕੇ ਸਾਡਾ ਇਹ ਦੁਰਲੱਭ ਸਰੀਰ ਬਣਾ ਦਿੱਤਾ ਹੈ। ਕਹਿੰਦੇ ਇਹਦੇ ਵਿੱਚ ਕਿੰਨੇ ਹੀ ਸਾਡੇ ਵਿਕਾਰ ਅੰਦਰ ਢੱਕ ਦਿੱਤੇ ਨੇ ਤੇ ਬਾਹਰੋਂ ਇਹ ਸਾਫ਼ ਸੁਥਰਾ ਦਿਸਦਾ। ਕਹਿੰਦੇ ਪਰਮੇਸ਼ਰ ਜੀ ਦੇ ਇੰਨੇ ਗੁਣ ਨੇ, ਉਹ ਸਾਡੇ ਚਿੱਤ ਤੋਂ ਕਿਉਂ ਵਿਸਰੇ? ਕਹਿੰਦੇ ਜਿਹੜੇ ਕਹਿੰਦੇ ਪਰਮੇਸ਼ਰ ਨੂੰ ਭੁਲਾ ਕੇ ਹੋਰ ਦੂਜੀਆਂ ਚੀਜ਼ਾਂ ਦੇ ਪਿਆਰ ਵਿੱਚ ਮਸਤ ਹੁੰਦੇ ਨੇ, ਉਹਨਾਂ ਦਾ ਜੀਵਨ ਵਿਅਰਥ ਚਲੇ ਜਾਂਦਾ, ਮਿੱਟੀ ਹੋ ਜਾਂਦਾ। ਸਿਮਰੋ ਸਿਮਰੋ ਸਾਸ ਸਾਸ ਮਤ ਬਿਲਮ ਕਰੇ, ਛੋੜ ਪਰਪੰਚ ਪ੍ਰਭ ਸਿਉ ਰਚੋ ਤਜ ਕੂੜੇ ਨੇਹ। ਕਹਿੰਦੇ ਪਰਮੇਸ਼ਰ ਨੂੰ ਜਪਣ ਦੇ ਲਈ ਉਹਦੇ ਨਾਮ ਨੂੰ ਢਿੱਲ ਨਾ ਕਰੋ। ਹਰ ਇੱਕ ਗਰਾਹੀ ਦੇ ਨਾਲ, ਹਰ ਇੱਕ ਸਾਸ ਦੇ ਨਾਲ ਕਹਿੰਦੇ ਉਹਨੂੰ ਸਿਮਰਦੇ ਰਹੋ। ਕਹਿੰਦੇ ਹੋਰ ਜੋ ਕੂੜ ਹੈ ਸਭ ਕੁਛ, ਪਰਮੇਸ਼ਰ ਦੇ ਪ੍ਰੇਮ ਤੋਂ ਛੱਡ ਕੇ ਸਭ ਕੁਛ ਕੂੜ ਹੈ ਨਾ, ਕਹਿੰਦੇ ਇਹ ਸਾਰਾ ਕੁਛ ਭੁੱਲ ਜਾ ਤੇ ਪਰਮੇਸ਼ਰ ਦੇ ਨਾਲ ਪ੍ਰੇਮ ਪਾ। ਸਭ ਸੰਸਾਰਕ ਪ੍ਰੇਮ ਭੁੱਲ ਕੇ ਨਿਰੰਕਾਰ ਨਾਲ ਪ੍ਰੇਮ ਪਾ। ਜਿਨ ਅਨੇਕ ਏਕ ਬਹੁ ਰੰਗ ਕੀਏ ਹੈ ਹੋਸੀ ਇਹ, ਕਰ ਸੇਵਾ ਤਿਸ ਪਾਰ ਬ੍ਰਹਮ ਗੁਰ ਤੇ ਮਤ ਲੇਹ। ਕਹਿੰਦੇ ਉਹ ਪਰਮੇਸ਼ਰ ਜਿਹਨੇ ਇੱਕ ਤੋਂ ਇਹ ਬਹੁਤ ਰੰਗੀ ਦੁਨੀਆ ਬਣਾ ਦਿੱਤੀ ਆ, ਉਹ ਹੈ ਵੀ ਸੀ ਤੇ ਹੈ ਵੀ ਹੈ, ਅੱਗੇ ਨੂੰ ਵੀ ਰਹਿਣ ਵਾਲਾ ਹੈ। ਸਿਰਫ ਉਹੀ ਰਹਿਣ ਵਾਲਾ ਹੈ, ਬਾਕੀ ਸਭ ਕੁਛ ਨਾਸ਼ਵੰਤ ਹੈ।
ਕਹਿੰਦੇ ਗੁਰੂ ਤੋਂ ਮੱਤ ਲੈ ਕੇ ਉਸ ਪਰਮੇਸ਼ਰ ਦੀ ਸੇਵਾ ਭਗਤੀ ਕਰ ਜੋ ਸਦਾ ਲਈ ਰਹਿਣ ਵਾਲਾ ਹੈ। ਉੱਚੇ ਤੇ ਉੱਚਾ ਵੱਡਾ ਸਭ ਸੰਗ ਵਰਨਿਹ, ਦਾਸ ਦਾਸ ਕੋ ਦਾਸਰਾ ਨਾਨਕ ਕਰ ਲੇਹ। ਕਹਿੰਦੇ ਉਹ ਪਰਮੇਸ਼ਰ ਸਾਰਿਆਂ ਤੋਂ ਵੱਡਾ ਹੈ, ਸਾਰਿਆਂ ਤੋਂ ਉੱਚਾ ਹੈ, ਜੋ ਸਾਰਿਆਂ ਦੇ ਨਾਲ ਹੈ, ਅੰਗ ਸੰਗ ਹੈ। ਕਹਿੰਦੇ ਸਾਨੂੰ ਉਸ ਪਰਮੇਸ਼ਰ ਦੇ ਦਾਸਾਂ ਦੇ ਦਾਸਾਂ ਦੇ ਛੋਟੇ ਜਿਹੇ ਦਾਸ ਬਣਾ ਲਓ ਪਰਮੇਸ਼ਰ ਜੀ। ਬਿਲਾਵਲ ਮਹੱਲਾ ਪੰਜਵਾਂ। ਏਕ ਟੇਕ ਗੋਬਿੰਦ ਕੀ ਤਿਆਗੀ ਅਨ ਆਸ, ਸਭ ਊਪਰ ਸਮਰੱਥ ਪ੍ਰਭ ਪੂਰਨ ਗੁਣ ਤਾਸ। ਜਨ ਕਾ ਨਾਮ ਆਧਾਰ ਹੈ ਪ੍ਰਭ ਸਰਣੀ ਪਾਹੇ, ਪਰਮੇਸ਼ਰ ਕਾ ਆਸਰਾ ਸੰਤਨ ਮਨ ਮਾਹੇ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਏਕ ਟੇਕ ਗੋਬਿੰਦ ਕੀ ਤਿਆਗੀ ਅਨ ਆਸ। ਕਹਿੰਦੀ ਅਸੀਂ ਸਿਰਫ ਉਸ ਇੱਕ ਪਰਮੇਸ਼ਰ ਦਾ ਆਸਰਾ ਤੱਕਿਆ, ਬਾਕੀ ਸਾਰਿਆਂ ਤੇ ਆਸਾਂ ਰੱਖਣੀਆਂ ਛੱਡ ਦਿੱਤੀਆਂ, ਕਿਸੇ ਤੇ ਆਸ ਨਹੀਂ ਰੱਖੀ। ਉਹ ਪਰਮੇਸ਼ਰ ਸਭ ਕੁਝ ਕਰਨ ਕਾਰਨ ਸਮਰੱਥ ਹੈ, ਜੋ ਗੁਣਾਂ ਦਾ ਖਜ਼ਾਨਾ ਹੈ, ਸਰਬ ਕਲਾ ਭਰਪੂਰ ਹੈ। ਕਹਿੰਦੇ ਪਰਮੇਸ਼ਰ ਦੇ ਸੇਵਕ ਨੂੰ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ ਕਿ ਹੇ ਪਰਮੇਸ਼ਰ ਜੀ, ਸਾਨੂੰ ਸਦਾ ਹੀ ਆਪਣੀ ਸ਼ਰਨ ਪਾਈ ਰੱਖ। ਕਹਿੰਦੇ ਜੋ ਸੰਤ ਜਨ ਨੇ ਉਹਨਾਂ ਨੂੰ ਵੀ ਪਰਮੇਸ਼ਰ ਤੇ ਹੀ ਆਸ ਹੈ, ਉਹ ਵੀ ਪਰਮੇਸ਼ਰ ਦਾ ਹੀ ਆਸਰਾ ਤੱਕਦੇ ਨੇ ਸਦਾ। ਆਪ ਰਖੈ ਆਪ ਦੇਵਸੀ ਆਪੇ ਪ੍ਰਤਪਾਰੈ, ਦੀਨ ਦਿਆਲ ਕਿਰਪਾ ਨਿਧੈ ਸਾਸ ਸਾਸ ਸਮਾਰੈ। ਕਹਿੰਦੇ ਉਹ ਪਰਮੇਸ਼ਰ ਸਾਡੀ ਆਪ ਹੀ ਰੱਖਿਆ ਕਰਦਾ, ਸਾਨੂੰ ਆਪ ਹੀ ਦਾਤਾਂ ਦਿੰਦਾ, ਆਪ ਹੀ ਜੀਵਾਂ ਦੀ ਪ੍ਰਤਪਾਲਨਾ ਕਰਦਾ। ਉਹ ਦੀਨਾਂ ਤੇ ਦਇਆ ਕਰਨ ਵਾਲਾ ਕਿਰਪਾਲੂ ਪਰਮੇਸ਼ਰ ਜੀ ਹਰ ਇੱਕ ਸਾਹ ਸਾਹ ਦੇ ਨਾਲ ਸਾਨੂੰ ਕਹਿੰਦੇ ਸੰਭਾਲਦਾ, ਸਾਡੀ ਰੱਖਿਆ ਕਰਦਾ। ਕਰਨ ਹਾਰ ਜੋ ਕਰ ਰਿਹਾ ਸਾਈ ਵਡਿਆਈ, ਗੁਰ ਪੂਰੈ ਉਪਦੇਸਿਆ ਸੁਖ ਖਸਮ ਰਜਾਈ। ਕਹਿੰਦੇ ਜੋ ਵੀ ਪਰਮੇਸ਼ਰ ਕਰ ਰਿਹਾ ਇਹ ਉਹਦੀ ਵਡਿਆਈ ਹੈ। ਕਹਿੰਦੇ ਗੁਰੂ ਨੇ ਸਾਨੂੰ ਸਿੱਖਿਆ ਦਿੱਤੀ ਹੈ ਵੀ ਜੋ ਵੀ ਪਰਮੇਸ਼ਰ ਕਰ ਰਿਹਾ ਹੈ ਉਹਦੀ ਰਜ਼ਾ ਵਿੱਚ ਰਿਹਾਂ ਹੀ ਸੁੱਖ ਮਿਲਦਾ ਹੈ। ਜੋ ਕੁਛ ਉਹਨੇ ਕਰ ਦਿੱਤਾ ਉਹਨੂੰ ਭਲਾ ਸਮਝੋ। ਚਿੰਤ ਅੰਦੇਸਾ ਗਣਤ ਤਜ ਜਨ ਹੁਕਮ ਪਛਾਤਾ, ਨਹਿ ਬਿਨਸੇ ਨਹਿ ਛੋੜ ਜਾਏ ਨਾਨਕ ਰੰਗ ਰਾਤਾ।
ਨਾਨਕ ਜੀ ਕਹਿੰਦੇ ਅਸੀਂ ਤੇ ਉਸ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਗਏ ਹਾਂ ਜੋ ਸਾਡਾ ਸਾਥ ਕਦੇ ਛੱਡ ਕੇ ਨਹੀਂ ਜਾਂਦਾ, ਸਾਡਾ ਸਦਾ ਦਾ ਸਾਥੀ ਬਣ ਜਾਂਦਾ। ਜਿਸ ਕਹਿੰਦੇ ਪਰਮੇਸ਼ਰ ਦੇ ਸੇਵਕ ਨੇ ਪਰਮੇਸ਼ਰ ਦੇ ਹੁਕਮ ਨੂੰ ਜਾਣ ਲਿਆ, ਉਹਨਾਂ ਨੇ ਸਾਰੇ ਚਿੰਤਾ ਝੋਰੇ ਸਾਰੇ ਖਤਮ ਹੋ ਗਏ ਉਹਨਾਂ ਦੇ। ਬਿਲਾਵਲ ਮਹੱਲਾ ਪੰਜਵਾਂ। ਮਹਾ ਤਪਤ ਤੇ ਭਈ ਸਾਂਤ, ਪਰਸਤ ਪਾਪ ਨਾਠੇ। ਅੰਧ ਕੂਪ ਮਹਿ ਗਲਤ ਥੇ, ਕਾਢੇ ਦੇ ਹਾਥੇ। ਓਏ ਹਮਾਰੇ ਸਾਜਨਾ ਹਮ ਉਨਕੀ ਰੇਨ, ਜਿਨ ਭੇਟਤ ਹੋਵਤ ਸੁਖੀ ਜੀ ਦਾਨ ਦੇਨ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਨੇ ਗੁਰੂ ਜਨ ਦੇ ਦਰਸ਼ਨ ਪਰਸੇ ਨੇ ਤਾਂ ਉਹਨਾਂ ਦੇ ਸਾਰੇ ਪਾਪ ਖਤਮ ਹੋ ਜਾਂਦੇ ਨੇ, ਉਹਨਾਂ ਦੇ ਹਿਰਦੇ ਵਿੱਚ ਠੰਡ ਵਰਤ ਜਾਂਦੀ ਹੈ, ਸ਼ਾਂਤੀ ਦਾ ਵਸੇਬਾ ਹੋ ਜਾਂਦਾ ਹੈ। ਗੁਰੂ ਨੇ ਉਹਨਾਂ ਨੂੰ ਇਸ ਸੰਸਾਰ ਦੇ ਭਵਜਲ ਤੋਂ ਹੱਥ ਦੇ ਕੇ ਮਾਇਆ ਦੇ ਖੂਹ ਦੇ ਵਿੱਚੋਂ ਕੱਢ ਲਿਆ ਹੁੰਦਾ ਹੈ, ਜਿਹੜੇ ਗਲਤਾਨ ਸੀ ਮਾਇਆ ਦੇ ਵਿੱਚ। ਕਹਿੰਦੇ ਉਹੀ ਸਾਡੇ ਸੱਜਣ ਨੇ, ਮਿੱਤਰ ਨੇ, ਅਸੀਂ ਉਹਨਾਂ ਦੇ ਚਰਨ ਧੂੜ ਹਾਂ, ਜਿਨ੍ਹਾਂ ਦਾ ਦਰਸ਼ਨ ਕੀਤਿਆਂ ਸਾਡੇ ਜੀਅ ਨੂੰ ਸੁੱਖ ਮਿਲਦਾ ਹੈ, ਜੋ ਸਾਨੂੰ ਨਾਮ ਦੀ ਦਾਤ ਦਿੰਦੇ ਨੇ ਗੁਰੂ ਜਨ। ਪਰਾ ਪੂਰਬਲਾ ਲਿਖਿਆ ਮਿਲਿਆ ਅਬ ਆਏ, ਬਸਤ ਸੰਗ ਹਰ ਸਾਧ ਕੈ ਪੂਰਨ ਆਸਾਏ। ਜਿਸ ਜੀਵ ਦਾ ਕਹਿੰਦੇ ਮਿਲਾਪ ਗੁਰੂ ਨਾਲ ਹੁੰਦਾ, ਉਹਨਾਂ ਦੇ ਪੂਰਬਲੇ ਅੰਕੁਰ ਫੁੱਟਦੇ ਨੇ ਚੰਗੇ ਕਰਮਾਂ ਦੇ, ਚੰਗੇ ਭਾਗਾਂ ਦੇ। ਜਦੋਂ ਉਹ ਸਾਧ ਸੰਗਤ ਦੇ ਵਿੱਚ ਨਿਵਾਸ ਕਰਦੇ ਨੇ ਤਾਂ ਉਹਨਾਂ ਦੀਆਂ ਸਾਰੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਨੇ। ਭੈ ਬਿਨਸੇ ਤਿਹ ਲੋਕ ਕੇ ਪਾਏ ਸੁਖ ਥਾਨ, ਦਇਆ ਕਰੀ ਸਮਰੱਥ ਗੁਰ ਬਸਿਆ ਮਨ ਨਾਮ। ਕਹਿੰਦੇ ਜਦੋਂ ਗੁਰੂ ਨੇ ਪ੍ਰਸੰਨ ਹੋ ਕੇ ਜੀਵ ਤੇ ਦਇਆ ਕਰਕੇ ਪਰਮੇਸ਼ਰ ਦਾ ਨਾਮ ਮਨ ਵਿੱਚ ਵਸਾ ਦਿੱਤਾ ਤਾਂ ਉਸ ਜੀਵ ਦੇ ਤਿੰਨਾਂ ਲੋਕਾਂ ਦੇ ਡਰ ਖਤਮ ਹੋ ਗਏ। ਉਹਨੇ ਹਿਰਦੇ ਘਰ ਵਿੱਚ ਸੁੱਖ ਦਾ ਸਥਾਨ ਪਾ ਲਿਆ, ਨਿਜ ਘਰ ਵਿੱਚ ਵਾਸਾ ਹੋ ਗਿਆ। ਨਾਨਕ ਕੀ ਤੂੰ ਟੇਕ ਪ੍ਰਭ ਤੇਰਾ ਆਧਾਰ, ਕਰਨ ਕਾਰਨ ਸਮਰੱਥ ਪ੍ਰਭ ਹਰ ਅਗੰਮ ਅਪਾਰ।
ਹੇ ਕਹਿੰਦੇ ਕਰਨ ਕਾਰਨ ਪਰਮੇਸ਼ਰ ਜੀ, ਹੇ ਸਭ ਤਾਕਤਾਂ ਦੇ ਸਮਰੱਥ ਪਰਮੇਸ਼ਰ ਜੀ, ਤੇਰੇ ਤੱਕ ਸਾਡੀ ਪਹੁੰਚ ਨਹੀਂ, ਤੂੰ ਅਪਰੰਪਰ ਹੈ ਕਹਿੰਦੇ। ਪਰ ਨਾਨਕ ਜੀ ਕਹਿੰਦੇ ਨੇ ਕਿ ਮੈਨੂੰ ਪਰਮੇਸ਼ਰ ਜੀ ਤੇਰਾ ਹੀ ਆਸਰਾ ਹੈ ਤੇ ਤੇਰਾ ਹੀ ਸਹਾਰਾ ਹੈ, ਤੂੰ ਹੀ ਰੱਖਿਆ ਕਰਨ ਵਾਲਾ ਹੈ। ਬਿਲਾਵਲ ਮਹੱਲਾ ਪੰਜਵਾਂ। ਸੋਈ ਮਲੀਨ ਦੀਨਹੀਨ ਜਿਸ ਪ੍ਰਭ ਬਿਸਰਾਨਾ, ਕਰਨੈ ਹਾਰ ਨ ਬੂਝਈ ਆਪ ਗਨੈ ਬਿਗਾਨਾ। ਦੂਖ ਤਦੇ ਜਦ ਵੀਸਰੈ ਸੁਖ ਪ੍ਰਭ ਚਿਤ ਆਏ, ਸੰਤਨ ਕੈ ਆਨੰਦ ਇਹ ਨਿਤ ਹਰ ਗੁਣ ਗਾਏ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਨੇ ਪਰਮੇਸ਼ਰ ਨੂੰ ਭੁਲਾ ਦਿੱਤਾ, ਉਹੀ ਜੀਵ ਵਿਕਾਰਾਂ ਨਾਲ ਭਰ ਗਿਆ, ਨੀਵਾਂ ਹੋ ਗਿਆ ਤੇ ਉਹਦੇ ਅੰਦਰੋਂ ਗੁਣ ਚਲੇ ਗਏ, ਨੀਚ ਬਣ ਗਿਆ। ਕਹਿੰਦੇ ਹੇ ਜੀਵ, ਉਹ ਪਰਮੇਸ਼ਰ ਜੋ ਸਭ ਕੁਝ ਕਰ ਰਿਹਾ, ਉਹਦੇ ਨਾਲ ਤਾਂ ਜਾਣ ਪਹਿਚਾਣ ਨਹੀਂ ਪਾਉਂਦਾ, ਪਰ ਆਪਣੇ ਆਪ ਨੂੰ ਵੱਡਾ ਕਹਾ ਰਿਹਾ ਹੈ। ਜਦੋਂ ਪਰਮੇਸ਼ਰ ਦਾ ਕਹਿੰਦੇ ਚੇਤਾ ਅੰਦਰੋਂ ਭੁੱਲਦਾ ਹੈ, ਫਿਰ ਹੀ ਜੀਵ ਨੂੰ ਦੁੱਖ ਮਿਲਦਾ ਹੈ। ਜਦੋਂ ਤੱਕ ਪਰਮੇਸ਼ਰ ਚਿੱਤ ਵਿੱਚ ਵਸਿਆ ਰਹਿੰਦਾ ਹੈ, ਉਹਦੀ ਯਾਦ ਜੀਵ ਨੂੰ ਸੁੱਖ ਰਹਿੰਦਾ ਹੈ। ਕਹਿੰਦੇ ਇਹੀ ਗੱਲ ਹੈ ਜੋ ਸੰਤ ਲੋਕ ਨੇ ਉਹ ਹਮੇਸ਼ਾ ਪਰਮੇਸ਼ਰ ਦੇ ਗੁਣ ਗਾਉਂਦੇ ਨੇ ਤੇ ਉਹਨਾਂ ਦੇ ਅੰਦਰ ਆਨੰਦ ਬਣਿਆ ਰਹਿੰਦਾ ਹੈ। ਉੱਚੇ ਤੇ ਨੀਚਾ ਕਰੈ, ਨੀਚ ਖਿਨ ਮਹਿ ਥਾਪੈ, ਕੀਮਤ ਕਹੀ ਨ ਜਾਈਐ ਠਾਕੁਰ ਪਰਤਾਪੈ। ਕਹਿੰਦੇ ਪਰਮੇਸ਼ਰ ਦਾ ਜੋ ਪ੍ਰਤਾਪ ਹੈ ਉਹਨੂੰ ਜਾਣਿਆ ਨਹੀਂ ਜਾ ਸਕਦਾ ਕਿ ਕਿੰਨਾ ਵੱਡਾ ਹੈ। ਕਹਿੰਦੇ ਕੋਈ ਜੀਵ ਜੋ ਕੋਈ ਬਹੁਤ ਅਖੜੂ ਹੈ, ਉੱਚਾ ਹੈ, ਉਹਨੂੰ ਇੱਕ ਪਲ ਵਿੱਚ ਨੀਵਾਂ ਕਰ ਸਕਦਾ ਹੈ, ਤੇ ਜੋ ਕੋਈ ਨੀਵਾਂ ਹੈ ਉਹਨੂੰ ਇੱਕ ਪਲ ਦੇ ਵਿੱਚ ਵੱਡੀਆਂ ਵਡਿਆਈਆਂ ਦੇ ਸਕਦਾ ਹੈ। ਇਹ ਪਰਮੇਸ਼ਰ ਜੀ ਦਾ ਪ੍ਰਤਾਪ ਹੈ, ਪਰ ਅਸੀਂ ਜਾਣ ਨਹੀਂ ਸਕਦੇ। ਪੇਖਤ ਲੀਲਾ ਰੰਗ ਰੂਪ ਚਲਨੈ ਦਿਨ ਆਇਆ, ਸੁਪਨੇ ਕਾ ਸੁਪਨਾ ਪਿਆ ਸੰਗ ਚੱਲਿਆ ਕਮਾਇਆ। ਜੀਵ ਕਹਿੰਦੇ ਸੰਸਾਰ ਦੇ ਰਸਾਂ ਕਸਾਂ ਦੇ ਵਿੱਚ ਵਿਅਸਤ ਹੈ ਤੇ ਇਸੇ ਦੌਰਾਨ ਇੱਥੋਂ ਜਾਣ ਦਾ ਸਮਾਂ ਆ ਜਾਂਦਾ ਹੈ ਤੇ ਜਿਹੜੇ ਰੰਗ ਤਮਾਸ਼ੇ ਨੇ ਉਹ ਇੱਥੇ ਹੀ ਖਤਮ ਹੋ ਜਾਂਦੇ ਨੇ ਤੇ ਨਾਲ ਜੀਵ ਦੇ ਚੱਲਦੇ ਨੇ ਜੀਵ ਦੇ ਕਮਾਏ ਹੋਏ ਕਰਮ, ਜੋ ਉਸਨੇ ਇਸ ਸਰੀਰ ਰਾਹੀਂ ਕਮਾਏ ਨੇ, ਉਹ ਨਾਲ ਚੱਲਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਕਰਨ ਕਾਰਨ ਸਮਰੱਥ ਪ੍ਰਭ ਤੇਰੀ ਸਰਣਾਈ, ਹਰ ਦਿਨਸ ਰੈਣ ਨਾਨਕ ਜਪੈ ਸਦ ਸਦ ਬਲ ਜਾਈ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਨਾਨਕ ਦਿਨ ਰੈਣ, ਦਿਨ ਰਾਤ ਪਰਮੇਸ਼ਰ ਜੀ ਤੁਹਾਡਾ ਨਾਮ ਜਪਦਾ ਹੈ ਤੇ ਤੁਹਾਡੇ ਤੋਂ ਸਦਾ ਹੀ ਸਦਕੇ ਜਾਂਦਾ ਹੈ। ਤੁਸੀਂ ਹੀ ਕਰਨ ਕਾਰਨ ਸਮਰੱਥ ਹੋ ਪਰਮੇਸ਼ਰ ਜੀ, ਅਸੀਂ ਤੁਹਾਡੀ ਸ਼ਰਨ ਆਏ ਹਾਂ। ਜੋ ਕੁਛ ਸੰਸਾਰ ਵਿੱਚ ਵਾਪਰ ਰਿਹਾ ਹੈ, ਉਹ ਤੁਹਾਡੀ ਰਜ਼ਾ ਦੇ ਅਨੁਸਾਰ ਹੋ ਰਿਹਾ ਹੈ। ਅਸੀਂ ਤੁਹਾਡੀ ਸ਼ਰਨ ਆਏ ਹਾਂ, ਸਾਡੀ ਰੱਖਿਆ ਤੁਸੀਂ ਹੀ ਕਰੋ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।